ਸਤਿਕਾਰਯੋਗ ਸਾਥੀਓ, ਭਾਰਤ ਦੇ ਮੂਲ ਨਿਵਾਸੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ, ਜੈ ਸਮਾਜਵਾਦ। ਸਤਿਕਾਰਯੋਗ ਸਾਥੀਓ, ਬਾਣੀ ਦੀਆਂ ਤੁਕਾਂ ਨੇ, "ਐਸਾ ਚਾਹੂੰ ਰਾਜ ਮੈਂ, ਜਹਾਂ ਮਿਲੇ ਸਭੀ ਕੋ ਅੰਨ, ਛੋਟ ਬੜਾ ਸਭ ਸਮ ਹੋ, ਰਵਿਦਾਸ ਰਹੇ ਪ੍ਰਸੰਨ" ਦੀ ਕਹਾਵਤ, ਬਾਣੀ ਦੀਆਂ ਤੁਕਾਂ ਇਹ ਬੜੀਆਂ ਮਹੱਤਵਪੂਰਨ ਨੇ ਸਾਡੇ ਸਮਾਜ ਵਾਸਤੇ। ਸੋ ਜਿਸ ਮੁੱਦੇ ਉੱਤੇ ਆਪਾਂ ਗੱਲਬਾਤ ਕਰਨੀ ਹੈ, ਇਹ ਤੁਕਾਂ ਉਸ ਮੁੱਦੇ ਤੇ ਬੜੀਆਂ ਢੁਕਦੀਆਂ। ਇਹ ਜਿਹੜਾ ਮੁੱਦਾ ਏ, ਸੂਤਰਾਂ ਦੇ ਹਵਾਲੇ ਤੋਂ ਪਤਾ ਚੱਲਿਆ ਏ, ਇੱਕ ਅਖਬਾਰ ਦੇ ਪੇਜ ਦੀ ਕਟਿੰਗ ਤੋਂ ਪਤਾ ਚੱਲਾ ਹੈ ਕਿ ਭਾਰਤ ਦੀ ਰਾਜਧਾਨੀ ਦਿੱਲੀ ਦੀ ਯੂਨੀਵਰਸਿਟੀ ਵਿੱਚ ਕਾਨੂੰਨੀ ਪੜ੍ਹਾਈ ਦੇ ਤੌਰ ਤੇ ਕਾਨੂੰਨੀ ਵਿਦਿਆਰਥੀਆਂ ਨੂੰ ਮਨੂ ਸਮ੍ਰਿਤੀ ਦੇ ਦੋ ਚੈਪਟਰ ਪੜ੍ਹਾਏ ਜਾਣਗੇ, ਪਹਿਲੇ ਤੇ ਛੇਵੇਂ ਸਮੈਸਟਰ। ਸੋ ਸਭ ਤੋਂ ਪਹਿਲਾਂ ਤੇ ਭਾਰਤ ਦੇ ਵਿੱਚ ਮਨੂ ਸਮ੍ਰਿਤੀ ਦਾ ਕੋਈ ਰੋਲ ਹੀ ਨਹੀਂ ਹੁੰਦਾ ਕਿ ਉਸ ਨੂੰ ਪੜ੍ਹਾਈ ਦੇ ਵਿੱਚ ਲੈ ਕੇ ਆ ਜਾਇਆ ਜਾਵੇ। ਸਰਕਾਰ ਵੱਲੋਂ, ਸ਼ਰਾਰਤੀ ਅਨਸਰਾਂ ਵੱਲੋਂ ਬੜੀ ਕੋਝੀ ਤੇ ਗਿਰੀ ਹੋਈ ਮਾਨਸਿਕਤਾ ਦੀ ਨਿਸ਼ਾਨੀ ਹੈ ਕਿ ਜਿਸ ਚੀਜ਼ ਦੇ ਨਾਲ ਮਨੁੱਖੀ ਜੀਵਨ ਦੇ ਵਿੱਚ ਹਿੱਸੇਦਾਰੀਆਂ ਪੈ ਜਾਣ, ਵਰਗੀਕਰਨ ਹੋ ਜਾਵੇ, ਉਸ ਲੈਕਚਰ ਨੂੰ, ਉਸ ਪਾਠ ਨੂੰ, ਉਸ ਮਨੂ ਸਮ੍ਰਿਤੀ ਨੂੰ ਕਾਨੂੰਨ ਵਿਦਿਆਰਥੀਆਂ ਤੇ ਲਾਗੂ ਨਹੀਂ ਕਰਨਾ ਚਾਹੀਦਾ ਤੇ ਭਾਰਤ ਦੀ ਰਾਜਧਾਨੀ ਜਿਹੜੀ ਦਿੱਲੀ ਹੈ, ਉਸ ਦੀ ਯੂਨੀਵਰਸਿਟੀ ਦੇ ਵਿੱਚ ਇਸ ਮਨੂ ਸਮ੍ਰਿਤੀ ਨੂੰ ਨਹੀਂ ਪੜ੍ਹਾਇਆ ਜਾਣਾ ਚਾਹੀਦਾ। ਭਾਵੇਂ ਕਿ ਕਾਫੀ ਟੀਚਰਸ ਦੇ ਜਿਹੜੇ ਲੀਗ ਨੇ, ਉਹਨਾਂ ਵੱਲੋਂ ਇਸ ਉੱਤੇ ਵਿਰੋਧ ਸ਼ੁਰੂ ਹੋ ਗਿਆ ਹੈ। ਆਪਾਂ ਚਾਹੁੰਦੇ ਹਾਂ ਕਿ ਹੋ ਸਕਦਾ ਹੈ ਕਿ ਇਹ ਗੱਲ ਸਾਡੇ ਪੰਜਾਬ ਦੇ ਗਰੀਬ ਵਰਗ ਤੱਕ ਨਾ ਪਹੁੰਚੀ ਹੋਵੇ। ਸੋ ਮੈਂ ਆਪਣੀਆਂ ਜ਼ਿੰਮੇਵਾਰੀਆਂ ਨੂੰ ਸਮਝਦਾ ਹੋਇਆ ਇਹ ਆਵਾਜ਼ ਆਪਣੇ ਹਰ ਉਸ ਗਰੀਬ ਤਬਕੇ ਤੱਕ ਪਹੁੰਚਾਉਣਾ ਚਾਹੁੰਦਾ ਵਾਂ ਕਿ ਜਿਹੜੀ ਮਨੂ ਸਮ੍ਰਿਤੀ ਹੈ, ਇਸ ਦਾ ਭਾਰਤੀ ਮੂਲ ਨਿਵਾਸੀਆਂ ਦੇ ਉੱਤੇ ਬਹੁਤ ਮਾੜਾ ਅਸਰ ਪਵੇਗਾ। ਇਹ ਸਾਡੇ ਪੁਰਾਣੇ ਜ਼ਖਮਾਂ ਤੇ ਨਮਕ ਛਿੜਕਣ ਵਾਲੀ ਗੱਲ ਹੋਵੇਗੀ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਮਨੂ ਸਮ੍ਰਿਤੀ ਦੇ ਆਧਾਰ ਤੇ ਜਦੋਂ ਭਾਰਤ ਵਿੱਚ ਚੱਲਦਾ ਸੀ ਕਾਨੂੰਨ, ਤੇ ਜਿਹੜੇ ਗਰੀਬ ਪਰਿਵਾਰ, ਗਰੀਬ ਪਰਿਵਾਰਾਂ ਨਾਲ ਸੰਬੰਧ ਰੱਖਣ ਵਾਲੇ ਲੋਕ ਸੀ, ਉਹਨਾਂ ਉੱਤੇ ਬੜਾ ਅਤਿਆਚਾਰ ਹੁੰਦਾ ਸੀ। ਉਸ ਨੂੰ ਕਿਸੇ ਵੀ ਸ਼ਬਦਾਂ ਦੇ ਵਿੱਚ ਦੱਸਿਆ ਨਹੀਂ ਜਾ ਸਕਦਾ। ਤੇ ਸਭ ਤੋਂ ਜ਼ਿਆਦਾ ਜਿਹੜਾ ਅਤਿਆਚਾਰ ਸੀ, ਗਰੀਬ ਪਰਿਵਾਰਾਂ ਦੀਆਂ ਔਰਤਾਂ ਤੇ ਹੁੰਦਾ ਸੀ। ਭਾਵੇਂ ਕਿ ਇਸ ਨੂੰ ਕੌਮ ਦੇ ਯੋਧਿਆਂ ਨੇ, ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਵਰਗੇ ਯੋਧਿਆਂ ਨੇ, ਵਿਦਵਾਨਾਂ ਨੇ ਇਸ ਚੀਜ਼ ਦਾ ਖੰਡਨ ਕਰਕੇ ਸਾਨੂੰ ਬਰਾਬਰਤਾ ਦਾ ਹੱਕ ਦੇ ਦਿੱਤਾ ਹੈ, ਪਰ ਅੱਜ ਦੀਆਂ ਸਰਕਾਰਾਂ ਆਪਣੀਆਂ ਕੋਝੀਆਂ ਤੇ ਗਿਰੀ ਹੋਈ ਮਾਨਸਿਕਤਾ ਵਾਲੀਆਂ ਜਿਹੜੀਆਂ ਹਰਕਤਾਂ ਏ, ਅਜੇ ਵੀ ਉਹਨਾਂ ਤੋਂ ਬਾਜ਼ ਨਹੀਂ ਆ ਰਹੀ। ਸੋ ਸਾਰੇ ਭਾਰਤ ਦੇ ਮੂਲ ਨਿਵਾਸੀਆਂ ਨੂੰ ਇਕੱਠੇ ਹੋ ਕੇ, ਲਾਮਬੰਦ ਹੋ ਕੇ ਇੱਕ ਮੰਚ ਤੋਂ ਇਹ ਪੁਰਜ਼ੋਰ ਆਵਾਜ਼ ਚੁੱਕਣੀ ਚਾਹੀਦੀ ਹੈ ਕਿ ਮਨੂ ਸਮ੍ਰਿਤੀ ਕਾਨੂੰਨ ਵਿਦਿਆਰਥੀਆਂ ਨੂੰ ਨਹੀਂ ਪੜ੍ਹਾਈ ਜਾਣੀ ਚਾਹੀਦੀ।
ਸੋ ਇਸ ਉੱਤੇ ਮੈਂ ਚਾਹਾਂਗਾ ਕਿ ਜ਼ਿਆਦਾ ਤੋਂ ਜ਼ਿਆਦਾ ਗੱਲਬਾਤ ਕੀਤੀ ਜਾਵੇ, ਆਪਣੇ ਹਰ ਇੱਕ ਤਬਕੇ ਤੱਕ ਇਸ ਵੀਡੀਓ ਨੂੰ ਪਹੁੰਚਾਇਆ ਜਾਵੇ ਤੇ ਜਿਹੜੇ ਵੀ ਸੱਜਣ ਮਿੱਤਰ ਵੀਰ ਇਹ ਵੀਡੀਓ ਵੇਖ ਰਹੇ ਨੇ, ਮੈਂ ਬੇਨਤੀ ਕਰਾਂਗਾ ਕਿ ਇਹ ਸਾਰੇ ਇਸ ਨੂੰ ਲਾਈਕ ਅਤੇ ਸ਼ੇਅਰ ਕਰੋ ਤਾਂ ਕਿ ਇਹ ਆਵਾਜ਼ ਹਰ ਇੱਕ ਤਬਕੇ ਤੇ ਜ਼ਮੀਨੀ ਪੱਧਰ ਤੇ ਆਪਣੇ ਗਰੀਬ ਪਰਿਵਾਰਾਂ ਕੋਲ ਪਹੁੰਚ ਸਕੇ। ਸੋ ਇੰਨੀਆਂ ਬੇਨਤੀਆਂ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ, ਜੈ ਸਮਾਜਵਾਦ।
Amazing!